ਬਾਈ ਜੀ, ਆਪਾਂ ਫ੍ਰੀ ਦੇ ਕੈਲਸ਼ੀਅਮ ਕਿਵੇਂ ਦੇ ਸਕਦੇ ਹਾਂ ਜਾਂ ਕੈਲਸ਼ੀਅਮ ਦੇ ਕਿਹੜੇ ਕਿਹੜੇ ਤਰੀਕੇ ਨੇ ਜਿਹੜੇ ਆਪਾਂ ਦੇ ਸਕਦੇ ਹਾਂ? ਬਾਈ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਜ਼ੀਰੋ ਨੰਬਰ ਪੱਥਰ ਦੇ ਸਕਦੇ ਹਾਂ, ਜਿਹੜਾ ਕਿ ਤੁਹਾਨੂੰ ਪੱਥਰ ਵਾਲੀ ਦੁਕਾਨ ਤੋਂ ਆਰਾਮ ਨਾਲ ਮਿਲ ਜੂਗਾ। ਅਤੇ ਗੱਲ ਕਰਾਂ ਉਹ ਸੌ ਜਾਂ ਅੱਸੀ ਕੁ ਰੁਪਏ ਦਾ ਦਸ ਕੁ ਕਿਲੋ ਮਿਲ ਜਾਂਦਾ। ਜੇ ਤੁਸੀਂ ਉਹ ਵੀ ਪੈਸਾ ਨਹੀਂ ਖਰਚ ਕਰਨਾ ਚਾਹੁੰਦੇ ਤਾਂ ਇੱਕ ਹੋਰ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ। ਜੇ ਤੁਸੀਂ ਆਂਡੇ ਖਾਂਦੇ ਹੋ ਤਾਂ ਆਂਡਿਆਂ ਦਾ ਜਿਹੜਾ ਬੇਕਾਰ ਛਿਲਕਾ ਹੁੰਦਾ, ਐਗ ਸੈੱਲ ਕਹਿ ਲੈਂਦੇ ਹਾਂ ਜਿਹਨੂੰ, ਹੈ ਨਾ, ਉਹ ਤੁਸੀਂ ਕੀ ਕਰਨਾ, ਛਿੱਲ ਕੇ ਉਹਨੂੰ ਚੰਗੀ ਤਰ੍ਹਾਂ ਧੁੱਪ 'ਚ ਸੁਕਾ ਲੈਣਾ। ਧੁੱਪ 'ਚ ਸੁਕਾਉਣ ਤੋਂ ਬਾਅਦ ਵੀਰੇ ਉਹਨਾਂ ਨੂੰ ਕੀ ਕਹਿਣੇ ਆ, ਚੰਗੀ ਤਰ੍ਹਾਂ ਪੀਸ ਕੇ ਉਸ ਤੋਂ ਬਾਅਦ ਫੀਡ ਦੇ ਵਿੱਚ ਮਿਕਸ ਕਰਕੇ ਦੇ ਦੇਣਾ। ਤਾਂ ਵੀਰ ਜੀ, ਇੱਦਾਂ ਨਾ ਡਾਇਰੈਕਟ ਪਾਇਓ, ਨਹੀਂ ਤਾਂ ਉਹ ਆਪਣੇ ਆਂਡੇ ਖਾਣ ਲੱਗ ਜਾਣਗੇ। ਜੇ ਤੁਸੀਂ ਸੁਕਾ ਕੇ ਉਹਨੂੰ ਫੀਡ ਦੇ ਵਿੱਚ ਪਾ ਕੇ ਦਓਗੇ ਤਾਂ ਉਹ ਵਧੀਆ ਖਾ ਲੈਣਗੇ, ਨਾਲੇ ਬਰੀਕ ਕਰ ਦਿਓ। ਇਸ ਤਰੀਕੇ ਨਾਲ ਜਿਹੜਾ ਕੈਲਸ਼ੀਅਮ ਆ ਉਹ ਤੁਸੀਂ ਦੇ ਸਕਦੇ ਹੋ, ਜਾਂ ਫਿਰ ਆਪਣੇ ਫਾਰਮ ਦੇ ਵਿੱਚ ਇੱਦਾਂ ਸਹੰਜਣਾ ਲਾ ਸਕਦੇ ਹੋ, ਇਹਦੇ ਵਿੱਚ ਵੀ ਭਰਪੂਰ ਮਾਤਰਾ ਦੇ ਵਿੱਚ ਕੈਲਸ਼ੀਅਮ ਹੁੰਦਾ। ਅਤੇ ਇਹ ਚੀਜ਼ਾਂ ਨਾਲ ਵੀਰੇ ਤੁਸੀਂ ਆਪਣਾ ਕੈਲਸ਼ੀਅਮ ਪੂਰਾ ਕਰ ਸਕਦੇ ਹੋ ਤਾਂ ਕਿ ਮੁਰਗੀਆਂ ਆਂਡੇ ਵਧੀਆ ਦੇ ਸਕਣ।